ਹਲਕਾ ਫਗਵਾੜਾ ਦੇ ਵਾਸੀਆਂ ਨੂੰ 100% ਪੀਣ ਵਾਲੇ ਪਾਣੀ ਦੀ ਸਪਲਾਈ ਦੇਣ ਅਤੇ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਨ ਦੇ ਮਕਸਦ ਨਾਲ 9 ਕਿਲੋਮੀਟਰ ਲੰਬੀ ਪਾਈਪਲਾਈਨ ਦੇ ਕੰਮ ਦਾ ਉਦਘਾਟਨ ਲੋਕਲ ਬਾਡੀ ਮੰਤਰੀ ਡਾ ਰਵਜੋਤ ਸਿੰਘ ਵੱਲੋਂ ਹੱਕੂਪੁਰਾ ਮਹੱਲਾ ਫਗਵਾੜਾ ਵਿਖੇ ਕੀਤਾ ਗਿਆ। ਇਸ ਤੋਂ ਪਹਿਲਾਂ ਡਾਕਟਰ ਰਵਜੋਤ ਸਿੰਘ ਦਾ ਫਗਵਾੜਾ ਪਹੁੰਚਣ ਤੇ ਆਪ ਪਾਰਟੀ ਦੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਹਰਨੂਰ ਸਿੰਘ ਮਾਨ, ਨਗਰ ਨਿਗਮ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ ਤੋਂ ਇਲਾਵਾ ਹੋਰ ਲੀਡਰਸ਼ਿਪ ਵੀ ਮੌਜੂਦ ਸੀ।
ਅੱਜ ਬੜਾ ਖੁਸ਼ੀਆਂ ਵਾਲਾ ਸਮਾਂ, ਖੁਸ਼ੀਆਂ ਵਾਲਾ ਦਿਨ ਕਿ ਅੱਜ ਫਗਵਾੜਾ ਸ਼ਹਿਰ ਵਿੱਚ ਹਦੀਆਬਾਦ ਮੁਹੱਲੇ 'ਚ ਆਪਾਂ ਇੱਕ ਵਾਟਰ ਡਿਸਟ੍ਰੀਬਿਊਸ਼ਨ ਪਾਈਪ ਦਾ ਅਸੀਂ ਉਦਘਾਟਨ ਕੀਤਾ ਹੈਗਾ। ਸਾਡੇ ਨਾਲ ਸਾਥੀ ਇੱਥੋਂ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ, ਉਹਨਾਂ ਦੇ ਬੇਟੇ ਜੀ, ਸਾਡੇ ਪੂਰੀ ਸੰਗਠਨ ਟੀਮ, ਲਲਿਤ ਜੀ, ਪਾਠਕ ਜੀ, ਜਿੰਨੇ ਵੀ ਪੁਰਾਣੇ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਤੇ ਧੰਨਵਾਦ ਵੀ ਕਰਦਾ। ਤੇ ਜਿਹੜਾ ਅੱਜ ਦਾ ਪ੍ਰੋਜੈਕਟ ਹੈਗਾ, ਤਕਰੀਬਨ ਇਹ 4.5 ਕਰੋੜ 35 ਲੱਖ ਦਾ ਪ੍ਰੋਜੈਕਟ ਹੈਗਾ। ਤਕਰੀਬਨ 9 ਕਿਲੋਮੀਟਰ ਜਿਹੜੀ ਪਾਈਪ ਲੈਂਥ ਹੈਗੀ ਹੈ, ਉਹ ਪਾਈਪਲਾਈਨ ਪੈਣੀ ਹੈਗੀ ਆ ਤੇ ਤਕਰੀਬਨ ਪੰਜ ਮੁਹੱਲਿਆਂ ਨੂੰ ਇੱਥੋਂ ਸਪਲਾਈ ਹੋਣੀ ਆ। ਜਿਹੜਾ ਵਾਟਰ ਦਾ ਸੋਰਸ ਹੈਗਾ, ਪਾਣੀ ਦਾ ਸੋਰਸ ਹੈ, ਪਹਿਲੇ ਟਿਊਬਵੈੱਲ ਚੱਲਦਾ ਪਿਆ, ਪਰ ਇੱਥੇ ਜੋ ਦੱਸਿਆ ਸੀ ਸਾਨੂੰ ਮਹਿਕਮੇ ਵੱਲੋਂ, ਡਿਪਾਰਟਮੈਂਟ ਵੱਲੋਂ ਤੇ ਲੋਕਲ ਆਪਣੀ ਟੀਮ ਵੱਲੋਂ ਕਿ ਇੱਥੇ ਪਾਈਪਲਾਈਨ ਦੀ ਕਮੀ ਹੈਗੀ, ਨਹੀਂ ਪਈ ਹੈਗੀ, ਤੇ ਉਹਦੀ ਅੱਜ ਮੰਗ ਪੂਰੀ ਕਰਦੇ ਹੋਏ ਤਕਰੀਬਨ 9 ਕਿਲੋਮੀਟਰ ਦੀ ਪਾਈਪਲਾਈਨ ਤੇ ਇੱਥੇ ਪੈਗੀ ਤੇ 4.5 ਕਰੋੜ 35 ਲੱਖ ਦਾ ਪ੍ਰੋਜੈਕਟ ਹੈਗਾ। ਤੇ ਮੈਂ ਪੂਰੇ ਜਿਨ੍ਹਾਂ ਦੇ ਮੁਹੱਲਿਆਂ 'ਚ, ਜਿਨ੍ਹਾਂ ਵਾਰਡ 'ਚ ਪਾਈਪਲਾਈਨ ਪੈਣੀ ਹੈ, ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ।
ਇਸ ਮੌਕੇ ਗੱਲਬਾਤ ਕਰਦਿਆਂ ਜੋਗਿੰਦਰ ਸਿੰਘ ਮਾਨ ਅਤੇ ਹਰਨੂਰ ਸਿੰਘ ਮਾਨ ਨੇ ਦੱਸਿਆ ਕਿ ਇਹ ਪ੍ਰੋਜੈਕਟ 4.5 ਕਰੋੜ ਰੁਪਏ ਦੀ ਲਾਗਤ ਨਾਲ 6 ਮਹੀਨੇ ਵਿੱਚ ਪੂਰਾ ਹੋਵੇਗਾ। ਉਹਨਾਂ ਦੱਸਿਆ ਕਿ ਇਸ ਪ੍ਰੋਜੈਕਟ ਨਾਲ ਸ਼ਹਿਰ ਵਿੱਚ 100% ਵਾਟਰ ਸਪਲਾਈ ਅਤੇ ਸੀਵਰੇਜ ਸਿਸਟਮ ਦਾ ਕੰਮ ਪੂਰਾ ਹੋਵੇਗਾ। ਉਹਨਾਂ ਇਸ ਉਪਰਾਲੇ ਲਈ ਪੰਜਾਬ ਸਰਕਾਰ ਤੇ ਡਾਕਟਰ ਰਵਜੋਤ ਸਿੰਘ ਦਾ ਧੰਨਵਾਦ ਕੀਤਾ।
ਅੱਜ ਫਗਵਾੜੇ ਵਾਸਤੇ ਬਹੁਤ ਹੀ ਮੁਬਾਰਕ ਜੋ ਦਿਨ ਸੀ ਕਿ ਸਾਡੇ ਆਨਰੇਬਲ ਮਿਨਿਸਟਰ ਲੋਕਲ ਬਾਡੀ ਡਾਕਟਰ ਰਵਜੋਤ ਜੀ ਵੱਲੋਂ ਜਿਹੜਾ ਫਗਵਾੜੇ ਦੇ ਵਿੱਚ ਅੱਜ 4.5 ਕਰੋੜ ਦੀ ਲਾਗਤ ਦੇ ਨਾਲ 9 ਕਿਲੋਮੀਟਰ ਦੀ ਜਿਹੜੀ ਵਾਟਰ ਸਪਲਾਈ ਪਾਈਪਲਾਈਨ ਦਾ ਉਦਘਾਟਨ ਕਰ, ਜਿਹੜਾ ਕਿ ਇੱਕ ਬੜਾ ਵੱਡਾ ਇੱਕ ਫੀਟ ਅਸੀਂ ਅਚੀਵ ਕਰਨ ਜਾ ਰਹੇ ਹਾਂ ਕਿ 100% ਵਾਟਰ ਸਪਲਾਈ। ਮੈਂ ਨਾਲ ਦੀ ਨਾਲ ਇਹ ਦੱਸਣਾ ਚਾਹੁੰਦਾ ਕਿ ਫਗਵਾੜੇ ਵਾਸਤੇ ਜਿਹੜੀ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਪੰਜਾਬ ਦੇ ਵਿੱਚੋਂ Phagwara is the one first and only corporation to have 100% water supply ਤੇ 86% ਸੀਵਰੇਜ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸਭ ਤੋਂ ਮੋਹਰੀ ਹਾਂ ਪਾਣੀ ਦੇ ਮੁਕਾਬਲੇ ਤੇ ਸੀਵਰੇਜ ਦੇ ਮੁਕਾਬਲੇ। ਮੈਂ ਜਿੱਥੇ ਤੁਹਾਨੂੰ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜਿੱਥੇ ਲੋਕ 600 ਯੂਨਿਟ ਫ੍ਰੀ ਬਿਜਲੀ ਵੀ ਮਾਣ ਰਹੇ ਸੀਗੇ ਤੇ ਨਾਲ ਦੀ ਨਾਲ ਜਿਹੜੇ ਫਗਵਾੜੇ ਦੇ ਵਿੱਚ ਮੁਹੱਲਾ ਕਲੀਨਿਕ, ਜਿਨ੍ਹਾਂ ਦੀ ਗਿਣਤੀ ਦਿਨ ਬਰ ਦਿਨ ਵੱਧ ਰਹੀ ਹੈ। ਜੇ ਮੈਂ ਐਜੂਕੇਸ਼ਨ ਦੀ ਵੀ ਗੱਲ ਕਰਾਂ, ਫਗਵਾੜੇ ਦੇ ਜੇਜੇ ਸਕੂਲ ਦੀ ਜੋ ਇਮਾਰਤ ਸੀ, ਖਸਤਾ ਇਮਾਰਤ ਜਿਹੜੀ ਕਿ ਟੁੱਟਣ ਦੀ ਕਗਾਰ ਤੇ ਆ ਚੁੱਕੀ ਸੀ, ਅੱਜ ਨਵੀਂ ਬਣ ਕੇ ਇੱਕ ਨਵੀਂ ਮਿਸਾਲ ਪੇਸ਼ ਹੋਈ ਆ। ਮੈਂ ਫਗਵਾੜੇ ਦੇ ਲੋਕਾਂ ਨੂੰ ਇਹ ਹੱਥ ਬੰਨ੍ਹਿਆ ਬੇਨਤੀ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਹਰ ਹੱਕ ਲਈ ਖੜਨ ਲਈ ਹਰ ਵਚਨਬੱਧ ਹੈ। ਤੁਸੀਂ ਇਦਾਂ ਹੀ ਸਾਡੇ ਨਾਲ ਬਾਂਹ ਨਾਲ ਬਾਂਹ ਬਣ ਕੇ ਸਾਡਾ ਸਾਥ ਦਿਓ। ਆਉਂਦੀ ਹੋਈ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਅਸੀਂ ਘਰ ਘਰ ਆ ਕੇ ਆਪਣੇ ਕੰਮ ਕੀਤੇ ਹੋਏ ਕੰਮਾਂ ਨੂੰ ਤੁਹਾਡੇ ਵਿੱਚ ਲੈ ਕੇ ਆਵਾਂਗੇ। ਆਪ ਸਾਰਿਆਂ ਦੇ ਅੱਗੇ ਅਸੀਂ ਹੱਥ ਬੰਨ੍ਹਿਆ ਅਰਜ਼ ਕਰਾਂਗੇ ਕਿ ਸਾਡੇ ਕੰਮਾਂ ਨੂੰ ਦੇਖਦੇ ਹੋਏ, ਸਾਡੀ ਨੀਤੀਆਂ ਨੂੰ ਦੇਖਦੇ ਹੋਏ, ਸਾਡੇ ਮੁੱਖ ਮੰਤਰੀ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦੀ ਯੋਗ ਅਗਵਾਈ ਨੂੰ ਦੇਖਦੇ ਹੋਏ ਸਾਨੂੰ ਆਉਂਦੀਆਂ ਆਗਾਮੀ ਜਿਹੜੀਆਂ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਸਾਡੇ ਕੌਂਸਲਰ ਦੇ ਜਿਹੜੇ ਕੈਂਡੀਡੇਟ ਸਾਹਿਬਾਨ ਨੇ, ਉਹਨਾਂ ਨੂੰ ਵੋਟ ਪਾ ਕੇ ਫਗਵਾੜੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਝੰਡਾ ਆ, ਉਹਨੂੰ ਲਹਿਰਾਵਾਂਗੇ, ਉਹਨੂੰ ਪਰਚਮ ਕਰਾਂਗੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਾਂ ਪਾਣੀ ਹੀ ਉਤਪਤੀ ਦਾ ਸਾਧਨ ਹੈ। ਤੇ ਮਿਨਿਸਟਰ ਸਾਹਿਬ ਵੱਲੋਂ, ਆਨਰੇਬਲ ਮਿਨਿਸਟਰ ਡਾਕਟਰ ਹਰਜੋਤ ਸਿੰਘ ਸਾਹਿਬ ਵੱਲੋਂ ਅੱਜ ਅੰਮ੍ਰਿਤ ਸਕੀਮ ਦਾ ਜੋ 4 ਕਰੋੜ 35 ਲੱਖ ਦੇ ਇਸ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। I congratulation the Minister and Honourable Chief Minister of Punjab, Sir Bhagwant Singh Mann. ਮੈਂ ਚਾਹਨਾ 100% ਫਗਵਾੜੇ ਨੂੰ ਪਾਣੀ ਦੀ ਸਰਵਿਸ ਦੇਣ ਵਾਸਤੇ ਇਹ ਇੱਕ ਬਹੁਤ ਵੱਡਾ ਸੱਚੀ ਹੀ ਅੰਮ੍ਰਿਤ ਪ੍ਰੋਜੈਕਟ ਹੈ। 4 ਕਰੋੜ 35 ਲੱਖ ਦੀ ਇਸ ਐਸਟੀਮੇਟ ਹੈ ਔਰ ਡਿਸਟ੍ਰੀਬਿਊਸ਼ਨ ਜਿਹੜੀ ਇਹਦੀ 9 ਕਿਲੋਮੀਟਰ ਦੇ ਵਿੱਚ ਹੋਏਗੀ। ਮੇਰੇ ਸਾਥੀ, ਮੇਰੇ ਵਰਕਰਸ, ਮੇਰੇ ਦੂਜੇ ਸਾਥੀ ਜਿੰਨੇ ਵੀ ਮੇਰੇ ਨਾਲ ਨੇ ਪਾਰਟੀ ਦੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇੱਕ ਬਹੁਤ ਵੱਡਾ ਪ੍ਰੋਜੈਕਟ ਮੰਤਰੀ ਜੀ ਨੇ ਅੱਜ ਉਹ ਸਾਨੂੰ ਪਬਲਿਕ ਨੂੰ ਸਮਰਪਣ ਕੀਤਾ ਔਰ ਉਸ ਨੇਚਰ ਜਿਹੜੀ ਹੈ ਕਿ ਪਾਣੀ ਹੀ ਉਤਪਤੀ ਦਾ ਸਾਧਨ ਹੈ, ਪਾਣੀ ਤੋਂ ਹੀ ਸਾਰੀ ਉਤਪਤੀ ਹੁੰਦੀ ਹੈ। ਸਾਹਿਬਾਂ ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਤੋ ਅਬ ਮੈਂ ਮਿਨਿਸਟਰ ਸਾਹਿਬ ਨੂੰ ਔਰ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਮੁਬਾਰਕਬਾਦ ਦਿੰਦਾ ਔਰ ਤੁਸੀਂ ਸਾਰੇ ਇਸ ਸਕੀਮ ਦਾ ਲਾਭ ਉਠਾਓ।
ਉਧਰ ਨਗਰ ਨਿਗਮ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ ਨੇ ਕਿਹਾ ਕਿ ਇਲਾਕਾ ਵਾਸੀਆਂ ਨੂੰ ਹੁਣ ਬਹੁਤ ਜਲਦ ਹੀ ਵਾਟਰ ਸਪਲਾਈ ਤੇ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਉਨ੍ਹਾਂ ਪੰਜਾਬ ਸਰਕਾਰ ਦਾ ਇਹ ਪ੍ਰੋਜੈਕਟ ਸ਼ੁਰੂ ਕਰਨ ਲਈ ਧੰਨਵਾਦ ਕੀਤਾ।
ਅੱਜ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਮਾਨਯੋਗ ਲੋਕਲ ਗਵਰਨਮੈਂਟ ਮਿਨਿਸਟਰ ਡਾਕਟਰ ਰਵਜੋਤ ਜੀ ਵੱਲੋਂ ਜਿਹੜਾ ਹੈ ਫਗਵਾੜਾ ਸ਼ਹਿਰ ਦੇ ਨਿਵਾਸੀਆਂ ਨੂੰ ਵਾਟਰ ਸਪਲਾਈ ਦੇ ਮਾਇਨੇ ਦੇ ਵਿੱਚ 100% ਕਰਨ ਦੇ ਲਈ ਜਿਹੜੀਆਂ ਪਾਈਪਾਂ ਦਾ ਕੰਮ ਰਹਿੰਦਾ ਸੀਗਾ, ਉਹਦੇ ਪ੍ਰਤੀ 4 ਕਰੋੜ 35 ਲੱਖ ਦਾ ਜਿਹੜਾ ਕੰਮ ਹੈ, ਉਹਦੀ ਇਨੌਗਰੇਸ਼ਨ ਜਿਹੜੀ ਹੈ ਉਹ ਕੀਤੀ ਗਈ ਹੈਗੀ ਹੈ। ਸੀਵਰੇਜ ਬੋਰਡ ਵੱਲੋਂ ਇਹ ਕੰਮ ਨੂੰ ਐਗਜ਼ੀਕਿਊਟ ਕੀਤਾ ਜਾਏਗਾ ਤੇ ਅਗਲੇ 6 ਮਹੀਨਿਆਂ ਦੇ ਵਿੱਚ ਜਿਹੜਾ ਹੈ ਇਹ ਕੰਮ ਜਿਹੜਾ ਹੈਗਾ ਬਿਲਕੁਲ ਕੰਪਲੀਟ ਹੋ ਜਾਏਗਾ, ਜਿਸ ਨਾਲ ਸਾਰੇ ਹੀ ਜਿੰਨੇ ਸਾਡੇ ਐਕਸਟੈਂਡਡ ਏਰੀਆ ਸੀਗੇ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜਿਹੜੀ ਪਾਣੀ ਦੀ ਨਿਰਵਿਘਨ ਸਪਲਾਈ ਹੈਗੀ ਹੈ, ਉਹਨੂੰ ਅਸੀਂ ਯਕੀਨੀ ਬਣਾ ਸਕਾਂਗੇ।
ਇਸ ਮੌਕੇ ਦਲਜੀਤ ਰਾਜੂ, ਅਸ਼ੋਕ ਭਾਟੀਆ, ਹਰੀਸ਼ ਪਾਠਕ, ਲਲਿਤ ਸਕਲਾਨੀ, ਪ੍ਰਿਤਪਾਲ ਕੌਰ ਤੁਲੀ, ਸੀਮਾ ਰਾਣਾ, ਰਣਜੀਤਪਾਲ ਪਾਵਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।